ਮਿੱਤਰੋ, ਸਤਿ ਸ੍ਰੀ ਅਕਾਲ। ਮੈਂ ਆਸ਼ਾ ਕਰਦਾ ਹਾਂ ਤੁਸੀਂ ਸਾਰੇ ਜਾਣੇ ਠੀਕ ਹੋਵੋਗੇ। ਇੱਕ ਪਹਿਲਾਂ ਵੀਡੀਓ ਦੇਖਿਓ, ਆਪਣੇ 1-2 ਮਿੰਟ ਕੱਢ ਕੇ ਪਲੀਜ਼ ਦੇਖਿਓ, ਫਿਰ ਉਸ ਤੋਂ ਬਾਅਦ ਦਿੰਦੇ ਆ ਵਿਚਾਰ ਆਪੋ ਆਪਣੇ। ਜਰਾ ਗੌਰ ਨਾਲ ਨੇੜੇ ਹੋ ਕੇ ਵੀਡੀਓ ਦੇਖਿਓ। ਮੇਰੀਆਂ ਭੈਣਾਂ ਤੇ ਮੇਰੇ ਵੀਰਾਂ ਨੂੰ ਬੇਨਤੀ ਹੈ।
हिंदू भाइयों, देख के वीडियो पूरी।
ਆ ਲੈ। ਆ ਜਿਵੇਂ ਕਿ ਤੁਸੀਂ ਦੇਖਿਆ, ਇੱਕ ਆ ਗਊ ਦੇ ਉਹ ਵਿਚਾਰੀ ਬੈਠੀ ਸੀਗੀ। ਉਸ ਬੰਦੇ ਨੇ ਆ ਕੇ, ਉਸ ਜ਼ਾਲਮ ਬੰਦੇ ਨੇ, ਉਸ ਕਿਸੇ ਕੁੱਤੇ ਦੇ ਬੀਜ ਨੇ, ਉਹਨੂੰ ਮੈਂ ਕਿੰਨੀਆਂ ਕੁ ਗਾਲਾਂ ਕੱਢਾਂ, ਕਿੰਨੀਆਂ ਕੁ ਲਾਹਨਤਾਂ ਪਾਵਾਂ। ਉਹਨੇ ਗਊ ਦੇ ਆ ਕੇ ਇੱਥੇ ਗੰਡਾਸਾ ਮਾਰਿਆ ਜੀ, ਉਹ ਵਿਚਾਰੀ ਉੱਥੇ ਹੀ ਇਕੱਠੀ ਹੋ ਗਈ। ਤਾਂ ਮੈਂ ਉਸ ਮਾਲਕ ਦੇ ਚਰਨਾਂ 'ਚ ਇਹੀ ਬੇਨਤੀ ਕਰਦਾ ਵੀ ਹੇ ਰੱਬਾ, ਇਹਨੂੰ ਕਲਯੁੱਗ ਕਹਿੰਦੇ ਨੇ, ਇਹ ਨਿਸ਼ਾਨੀਆਂ ਕਲਯੁੱਗ ਦੀਆਂ ਨੇ, ਇਹੋ ਜਿਹਿਆਂ ਦੇ ਕੋਹੜ ਪਾ ਦੇ। ਮੇਰੇ ਬੇਨਤੀ ਆ ਤੁਹਾਨੂੰ। ਦੇਖੋ, ਜਾਨਵਰ ਚਾਹੇ ਕੋਈ ਵੀ ਆ, ਹਰ ਇੱਕ ਨੂੰ ਦੁੱਖ ਦਰਦ ਹੁੰਦਾ, ਜਿਵੇਂ ਆਪਾਂ ਨੂੰ ਹੁੰਦਾ ਆ। ਆਹ ਤਾਂ ਤੁਸੀਂ ਦੇਖੋ, ਇਹ ਬੰਦੇ ਨੇ ਕਿੱਡੀ ਵੱਡੀ ਬੇਵਕੂਫੀ ਕੀਤੀ ਯਾਰ, ਕਿੱਡੀ ਵੱਡੀ ਇਨਸਾਨੀਅਤ ਨੂੰ ਇਹਨੇ ਸ਼ਰਮਨਾਕ ਕੀਤਾ ਯਾਰ। ਸਗੋਂ ਇਹੋ ਜਿਹਾ ਬੰਦਾ ਜਿੱਥੇ ਮਿਲੇ, ਇਹੋ ਜਿਹੇ ਦੇ ਗੋਲੀ ਮਾਰ ਦੇਣੀ ਚਾਹੀਦੀ ਹੈ। ਹੁਣ ਵਿੱਚ ਤੁਸੀਂ ਇੱਕ ਚੀਜ਼ ਦੇਖੋ, ਇਹ ਕਿੰਨੇ ਨਿਰਦਈ ਨੇ ਇਹ ਲੋਕ ਯਾਰ। ਉਹ ਜਿਹੜਾ ਕਸਾਈ ਹੁੰਦਾ ਨਾ, ਕਸਾਈ, ਕਸਾਈ ਵੀ ਨਹੀਂ ਐਂ ਕਰਦਾ। ਜਦ ਕਿ ਜਿਹੜੇ ਕਸਾਈ ਲੋਕ ਹੁੰਦੇ ਨੇ, ਇਹਨਾਂ 'ਚ ਦਇਆ ਧਰਮ ਨਹੀਂ ਹੋਇਆ ਕਰਦਾ। ਕਿਉਂ ਬਈ, ਬੋਲੋ।
ਸਹੀ ਆ।
ਉਹ ਯਾਰ, ਬੋਲੋ ਵਿੱਚ।
ਸਹੀ ਆ।
ਹਾਂ, ਇਹ ਜਿਹੜੇ ਲੋਕ ਹੁੰਦੇ ਨੇ, ਪਰ ਇਹਨੇ ਤਾਂ ਕਸਾਈਆਂ ਤੋਂ ਵੀ ਉੱਤੇ ਟੱਪ ਗਿਆ ਇਹ ਮਾਮਾ। ਮੇਰੀ ਵੀਡੀਓ, ਮੈਂ ਤਾਂ ਬੇਨਤੀ ਕਰਨਾ ਚਾਹੁੰਦਾ ਪ੍ਰਸ਼ਾਸਨ ਨੂੰ, ਠੀਕ ਹੈ, ਇਹ ਵੀਡੀਓ ਜਿੱਥੋਂ ਦੀ ਵੀ ਹੈ, ਚਾਹੇ ਪੰਜਾਬ ਦੀ ਹੈ, ਚਾਹੇ ਅਦਰ ਸਟੇਟ ਦੀ ਹੈ, ਇਸ ਬੰਦੇ ਨੂੰ ਲੱਭਣਾ ਚਾਹੀਦਾ ਹੈ ਪ੍ਰਸ਼ਾਸਨ ਨੂੰ ਅਤੇ ਸਖਤ ਤੋਂ ਸਖਤ ਕਾਰਵਾਈ ਹੋਣੀ ਚਾਹੀਦੀ ਹੈ ਇਸ ਖਿਲਾਫ। ਤੁਸੀਂ ਦੇਖੋ ਤਾਂ ਸਹੀ ਕਿਵੇਂ ਸਾਲੇ ਨੇ ਜ਼ਾਲਮਾਂ ਵਾਂਗੂ ਉਹਦੇ ਗਊ ਦੇ ਇੱਥੇ ਦਿਮਾਗ ਦੇ ਵਿੱਚ ਆ ਕੇ ਉਹਨੇ ਅਟੈਕ ਕੀਤਾ।
ਸਹੀ ਗੱਲ।
ਯਾਰ, ਇਹਦਾ ਮਤਲਬ ਇਨਸਾਨੀਅਤ ਖਤਮ ਹੋਣ ਡਈ ਹੈ। ਜੇ ਕਿਤੇ ਮੈਨੂੰ ਇਹੋ ਜਿਹਾ ਬੰਦਾ ਮਿਲ ਜਾਵੇ ਤਾਂ ਮੈਂ ਉਸ ਰੱਬ ਤੋਂ ਡਰ ਕੇ ਕਹਿੰਦਾ, ਜਿਹੜੇ ਬੰਦੇ ਦੇ ਅੰਦਰ ਕੋਈ ਇਨਸਾਨੀਅਤ ਨਾ ਹੋਵੇ, ਉਹ ਮਰਦ ਕਹਾਉਣ ਦੇ ਲਾਇਕ ਨਹੀਂ ਹੈਗਾ। ਉਹਨੂੰ ਤੁਸੀਂ ਸਮਝ ਕੇ ਕਿਹਨਾਂ ਦੀ ਗਿਣਤੀ 'ਚ ਸ਼ਾਮਲ ਕਰੋਗੇ? ਹਾਂ, ਸੋ ਇਹ ਚੀਜ਼ ਆ ਮਿੱਤਰੋ, ਇਹ ਭਈਆ, ਅਸਲ 'ਚ ਇਹ ਭਈਆ ਹੀ ਲੱਗਿਆ ਮੈਨੂੰ, ਹੈਂ। ਆਹ ਜਿਹੜਾ ਚੌਲ ਆ, ਇਹ ਚੌਲ ਖਾਣੀ ਜਾਤ ਹੈ, ਇਹ ਮੈਨੂੰ ਉਹੀ ਲੱਗਿਆ, ਇਹਨੇ ਗੰਡਾਸਾ ਮਾਰਿਆ। ਸੋ ਮੇਰੀ ਜਿਹੜੀ ਵੀਡੀਓ ਆ, ਮੈਂ ਤਾਂ ਕਹਿਣਾ ਭਈਏ ਤੱਕ ਪਹੁੰਚਾ ਦਿਓ ਵੀ ਮਾਮਾ, ਜੇ ਕਿਤੇ ਤੂੰ ਸਾਡੇ ਧੱਕੇ ਚੜ੍ਹ ਗਿਆ ਨਾ, ਫਿਰ ਤੈਨੂੰ ਚੰਗੀ ਸਿੱਖਿਆ ਦੇਵਾਂਗੇ। ਬਾਕੀ ਪ੍ਰਸ਼ਾਸਨ ਨੂੰ ਮੇਰੀ ਬੇਨਤੀ ਹੈ, ਜਿਹੜੇ ਐਸੇ ਮਾੜੇ ਅਨਸਰ ਹੁੰਦੇ ਆ, ਜਿਹੜੇ ਬੇਜ਼ੁਬਾਨ ਅਤੇ ਇਹਨਾਂ ਭੋਲੇ ਭਾਲੇ ਜਾਨਵਰਾਂ ਤੇ ਜ਼ੁਲਮ ਅੱਤਿਆਚਾਰ ਕਰਦੇ ਨੇ, ਐਸਿਆਂ ਦੇ ਸਖਤ ਤੋਂ ਸਖਤ ਕਾਰਵਾਈ ਹੋਣੀ ਚਾਹੀਦੀ ਹੈ। ਸੋ ਇਹ ਵਾਤਾਵਰਨ ਨੂੰ ਖਰਾਬ ਕਰ ਰਹੇ ਨੇ ਯਾਰ, ਦੱਸੋ। ਇੱਕ ਕੋਲੇ ਖੜ੍ਹਾ ਗਾ, ਉਹ ਵੀ ਹਰਾਮ ਦਾ ਲੱਗਿਆ ਮੈਨੂੰ। ਪੁੱਛੋ ਕਿਹੜਾ? ਜਿਹਨੇ ਵੀਡੀਓ ਬਣਾਈ ਹੋਣੀ ਹੈ, ਹੈਂ ਵੀ ਮੰਗੇ, ਜਿਹਨੇ ਵੀਡੀਓ ਬਣਾਈ ਹੋਣੀ ਹੈ, ਉਹ ਵੀ ਹਰਾਮ ਦਾ ਹੀ ਸੀ। ਉਹ ਬੰਦੇ ਨੇ ਤਾਂ ਜਿਹੜੀ ਗੰਡਾਸੀ ਮਾਰੀ ਮਾਰੀ, ਉਹ ਜਿਹੜਾ ਕੋਲੇ ਖੜ੍ਹਾ ਵੀਡੀਓ ਬਣਾਉਂਦਾ ਸੀ, ਉਹ ਹਰਾਮ ਦਾ ਕੁੱਤੇ ਦਾ ਬੀਜ, ਉਹ 'ਤੇ ਵੀ ਕਾਰਵਾਈ ਹੋਣੀ ਚਾਹੀਦੀ ਹੈ ਮੇਰੇ ਮਿੱਤਰੋ। ਸੋ ਕਹਿਣ ਦਾ ਭਾਵ ਬੋਲਣ ਦੇ ਵਿੱਚ ਥੋੜ੍ਹਾ ਜਿਹਾ ਦਾਸ ਸ਼ਬਦਾਂ ਦਾ ਪ੍ਰਯੋਗ ਉਲਟਾ ਕਰ ਜਾਂਦਾ, ਪਰ ਮੈਂ ਕੀ ਕਰਾਂ, ਖੂਨ ਖੌਲਦਾ ਇਹੋ ਜਿਹੇ ਕੁੱਤਿਆਂ ਨੂੰ ਦੇਖ ਕੇ, ਇਹੋ ਜਿਹੇ ਉਹ ਆ ਭਈਆ ਸੀ ਇਹ ਭਈਆ। So thank you very much. ਇਹ ਮੈਸੇਜ ਉਸ ਭਈਏ ਤੱਕ ਲੱਗਣਾ ਚਾਹੀਦਾ। ਅੱਵਲ ਤਾਂ ਸਾਡੇ ਵੀਰਾਂ ਨੇ ਇਹਨੂੰ, ਕਈਆਂ ਨੇ, ਜੋ ਵੀ ਸਾਡੇ ਹਿੰਦੂ ਵੀਰ ਹੋਣਗੇ, ਤਾਂ ਉਹਨਾਂ ਨੇ ਚੰਗੀ ਤਰ੍ਹਾਂ ਦੀ ਸੇਵਾ ਪਾਣੀ ਕਰ ਦਿੱਤੀ ਹੋਣੀ ਹੈ। ਹਾਂਜੀ, ਸੋ ਮੇਰਾ ਦਿਲ ਕੀਤਾ ਵੀ ਇਹ ਵੀਡੀਓ ਹੈ ਨਾ ਤੁਹਾਡੇ ਨਾਲ ਗੱਲ ਸਾਂਝੀ ਕਰਾਂ। ਸੋ ਧੰਨਵਾਦ।